ਚਲੋ ਆਓ, ਹੁਣ ਤੁਹਾਨੂੰ ਅੰਦਰ ਜਾ ਕੇ ਦਰਸ਼ਨ ਕਰਾਉਂਦੇ ਹਾਂ।
ਇਤਿਹਾਸ ਦੀ ਬੁੱਕ ਲੈ ਕੇ ਜਾਇਓ ਜੀ, ਗੁਰੂ ਘਰ ਦਾ ਇਤਿਹਾਸ ਲੈ ਕੇ ਜਾਇਓ।
ਹਿੰਦੀ 'ਚ ਵੀ, ਪੰਜਾਬੀ 'ਚ ਵੀ ਆ, ਇੰਗਲਿਸ਼ 'ਚ ਵੀ ਆ। ਇਹ ਇਤਿਹਾਸ ਗੁਰਦੁਆਰਾ ਗਊ ਘਾਟ।
ਕਿੱਥੇ ਬੋਲਣੇ?
ਗੁਰਦੁਆਰੇ ਦਾ ਨਾਮ ਗੁਰਦੁਆਰਾ ਗਊ ਘਾਟ, ਬੜੀ ਸੰਗਤ ਹੈ। ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਨਾਲੋਂ ਇਹ ਪਹਿਲਾ ਵੱਡਾ ਗੁਰਦੁਆਰਾ। ਇਹ ਪਿੰਡ ਦਾ ਨਾਮ ਪਹਿਲਾਂ ਬਿਸ਼ੰਬਰਪੁਰ ਹੁੰਦਾ ਸੀ ਗੁਰੂ ਨਾਨਕ ਪਾਤਸ਼ਾਹ ਵੇਲੇ। ਤਾਂ ਇੱਥੇ ਸਭ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਪੁੱਜੇ। ਇੱਥੇ ਭਗਤ ਜੈਤਾ ਮੱਲ ਸੰਤ ਹੋਏ ਨੇ, ਜਿਨ੍ਹਾਂ ਦਾ ਉਮਰ 350 ਸਾਲ ਹੋ ਚੁੱਕਾ ਸੀ। ਜਦ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਪੁੱਜੇ ਤਾਂ ਭਗਤ ਜੈਤਾ ਨੇ ਬੇਨਤੀ ਕੀਤੀ, ਮਹਾਰਾਜ ਕਿਰਪਾ ਕਰੋ, ਸਾਨੂੰ ਮੁਕਤੀ ਕਰੋ, ਉਮਰ ਬਹੁਤ ਹੈ। ਮਹਾਰਾਜ ਗੁਰੂ ਨਾਨਕ ਭਾਈ ਜੈਤਾ ਮੱਲ, ਅਜੇ ਤੇਰੇ ਸੰਸਾਰ ਸੁੱਖ ਹੋਰ ਭੋਗਣੇ ਬਾਕੀ ਨੇ, ਅਵਸਥਾ ਬਾਕੀ ਹੈ। ਇੱਥੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਆਉਣਗੇ, ਤੈਨੂੰ ਮੁਕਤੀ ਕਰਨਗੇ। ਭਾਈ ਜੈਤਾ ਮੱਲ ਕਹਿੰਦੇ, ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜੀ ਆਉਣ ਨੂੰ ਕਾਫੀ ਸਮਾਂ ਹੈ, ਸਾਡਾ ਦੁੱਖ ਦੂਰ ਕਰੋ। ਕਹਿੰਦੇ, ਕੀ ਦੁੱਖ ਹੈ? ਕਹਿੰਦੇ, ਮਹਾਰਾਜ ਗੰਗਾ ਇਸ਼ਨਾਨ ਕਰ ਲੈਂਦੇ ਹਾਂ, ਤਾਂ ਜਾ ਕਰ ਹੀ ਅੰਨ ਜਲ ਛਕਦੇ। ਹੁਣ ਉਮਰ ਬਹੁਤ ਹੈ, ਗੰਗਾ ਜਾਇਆ ਨਹੀਂ ਜਾਂਦਾ। ਮਹਾਰਾਜ ਗੁਰੂ ਨਾਨਕ ਭਾਈ ਜੈਤਾ ਮੱਲ, ਤੈਨੂੰ ਗੰਗਾ ਜਾਣ ਦੀ ਲੋੜ ਨਹੀਂ, ਗੰਗਾ ਆਪ ਤੇਰੇ ਕੋਲੇ ਚੱਲ ਕਰ ਆਇਆ ਕਰਨੀ ਇਸ਼ਨਾਨ ਕਰਾਉਣ ਵਾਸਤੇ। ਤੇ ਗੰਗਾ ਮੇਰੇ ਕੋਲ ਆਏਗੀ, ਹੋਰ ਜੀਵਾਂ ਨੂੰ ਦੁੱਖ ਹੋਏਗਾ। ਮਹਾਰਾਜ ਗੁਰੂ ਨਾਨਕ ਭਾਈ, ਗੰਗਾ ਇੱਥੇ ਗਊ ਰੂਪ ਧਾਰਨ ਹੋ ਕਰ ਆਇਆ ਕਰੇਗੀ, ਕਿਸੇ ਜੀਵਾਂ ਨੂੰ ਦੁੱਖ ਨਹੀਂ। ਬਾਹਰ ਕੁੰਡ ਸਨ, ਉਹ ਕੁੰਡ ਤੇ ਭਾਈ ਜੈਤਾ ਮੱਲ ਆ ਬੈਠਦੇ ਸਨ। ਗੰਗਾ ਗਊ ਰੂਪ ਧਾਰਨ ਹੋ ਕੇ ਮੁਖੋਂ ਜਲ ਡੋਲ੍ਹ ਕੇ ਭਾਈ ਜੈਤਾ ਮੱਲ ਉਹਨਾਂ ਨੂੰ ਇਸ਼ਨਾਨ ਕਰਾਉਂਦੇ। ਤਾਂ ਇਸ ਦਾ ਨਾਮ ਗੁਰਦੁਆਰਾ ਗਊ ਘਾਟ ਪਿਆ। ਇੱਥੇ ਫਿਰ ਭਾਈ ਮਰਦਾਨੇ ਨੇ ਗੁਰੂ ਨਾਨਕ ਪਾਤਸ਼ਾਹ ਨੂੰ ਆਖਿਆ ਸੀ, ਮਹਾਰਾਜ, ਮੈਨੂੰ ਭੁੱਖ ਲੱਗੀ ਹੈ। ਫਿਰ ਗੁਰੂ ਨਾਨਕ ਪਾਤਸ਼ਾਹ ਨੇ ਭਾਈ ਮਰਦਾਨੇ ਨੂੰ ਇੱਕ ਲਾਲ ਦਿੱਤਾ ਸੀ ਪੱਥਰ। ਉਹ ਲਾਲ ਪੱਥਰ ਲੈ ਕੇ ਭਾਈ ਮਰਦਾਨਾ ਤਖਤ ਪਟਨਾ ਸਾਹਿਬ ਪੁੱਜੇ, ਹਰਿਮੰਦਰ ਸਾਹਿਬ। ਹਰਿਮੰਦਰ ਸਾਹਿਬ ਪਹਿਲਾਂ ਇੱਕ ਸਾਲਸ ਰਾਏ ਜਾਹਰੀ ਦਾ ਉਹ ਹਵੇਲੀ ਹੁੰਦਾ ਸੀ, ਮਕਾਨ ਹੁੰਦਾ ਸੀ। ਭਾਈ ਮਰਦਾਨੇ ਲਾਲ ਲੈ ਕੇ ਜਦ ਸਾਲਸ ਰਾਏ ਜਾਹਰੀ ਕੋਲ ਪੁੱਜਿਆ, ਸਾਲਸ ਰਾਏ ਜਾਹਰੀ ਪ੍ਰਥਮ ਦਰਸ਼ਨ ਕਰਦਿਆਂ 100 ਰੁਪਇਆ ਦਰਸ਼ਨੀ ਭੇਟ ਭਾਈ ਮਰਦਾਨੇ ਦਿੱਤਾ ਤੇ ਲੰਗਰ ਪਾਣੀ ਛਕਾ ਕੇ ਨਾਲ ਸਾਲਸ ਰਾਏ ਜਾਹਰੀ ਆਪ ਹੀ ਇੱਥੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨਾਂ ਵਾਸਤੇ ਪੁੱਜੇ ਸਨ। ਇਹ ਵੇਹੋ ਸਥਾਨ। ਤੇ ਮਹਾਰਾਜ ਗੁਰੂ ਤੇਗ ਬਹਾਦਰ ਜੀ ਦਾ ਸਮਾਂ ਤਾਂ ਪੰਜਾਬ ਤੋਂ ਆਉਂਦੇ ਹੋਏ ਇਲਾਹਾਬਾਦ, ਪ੍ਰਯਾਗਰਾਜ, ਤ੍ਰਿਵੇਣੀ, ਸਾਸਾਰਾਮ ਹੁੰਦੇ ਹੋਏ ਮਾਤਾ ਗੁਜਰੀ ਜੀ ਨਾਲ ਤੇ ਮਾਮਾ ਕਿਰਪਾਲ ਚੰਦ ਪਰਿਵਾਰ ਸਮੇਤ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਇਸ ਸਥਾਨ ਤੇ ਪੁੱਜੇ ਹੋਏ। ਨੌਵੇਂ ਪਾਤਸ਼ਾਹ ਜੈਤਾ ਮਲ ਆਪਣੇ ਕਮਰੇ ਦੇ ਵਿੱਚ ਬੈਠ ਕੇ ਤਪੱਸਿਆ ਭਗਤੀ ਕਰ ਰਹੇ ਸਨ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਨੇ ਆਵਾਜ਼ ਮਾਰਿਆ, ਜੈਤਾ ਮਲ, ਬੂਹਾ ਖੋਲੋ। ਭਾਈ ਜੈਤਾ, ਤੁਸੀਂ ਕੌਣ? ਕਦੇ ਗੁਰੂ ਤੇਗ ਬਹਾਦਰ ਜੀ। ਭਾਈ ਜੈਤਾ ਮਲ ਜੀ ਕਹਿੰਦੇ, ਗੁਰੂ ਸਾਹਿਬ ਵਾਸਤੇ ਕੋਈ ਬੂਹੇ ਬੰਦ ਨਹੀਂ ਹੋਏ, ਆਪ ਛੋਟੀ ਤਾਕੀ ਖੁੱਲੀ ਸੀ। ਭਾਈ ਜੈਤਾ ਮਲ ਕਮਰੇ ਦੀ ਫਿਰ ਤਾਕੀ ਰਾਹੀਂ ਮਹਾਰਾਜ ਗੁਰੂ ਤੇਗ ਬਹਾਦਰ ਘੋੜੇ ਸਣੇ ਤੇ ਸੰਗਤਾਂ ਅੰਦਰ ਪ੍ਰਵੇਸ਼ ਕੀਤਾ। ਉਹਨਾਂ ਨੂੰ ਆਪ ਗੁਰੂ ਨਾਨਕ ਸਰੂਪ ਹੋ ਕੇ ਦਰਸ਼ਨ ਦਿੱਤੇ। ਭਾਈ ਜੈਤਾ ਮਲ ਦਰਸ਼ਨ ਕਰਦਿਆਂ ਸੰਸਾਰ ਤੋਂ ਵਿਦਾ ਹੋ ਗਿਆ, ਮੁਕਤੀ ਹੋ ਗਈ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਨੇ ਜੈਤਾ ਮਲ ਨੇ ਅੰਤਿਮ ਸੰਸਕਾਰ ਕੀਤਾ। ਇੱਥੇ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਆਪ ਨਵੇਂ ਸਿਰੇ ਤੇ ਗੁਰਦੁਆਰੇ ਬਣਵਾਉਣੇ ਸ਼ੁਰੂ ਕੀਤੇ ਸਨ। ਦੋ ਲੱਕੜਾਂ ਮੰਗਵਾਈਆਂ ਸਨ ਚੌਕਾਟ ਬਣਾਉਣ ਵਾਸਤੇ। ਜੇ ਤਰਖਾਣਾ ਲੱਕੜ ਵੱਢ ਕੇ ਬਣਾਉਣ ਲੱਗੇ ਤਾਂ ਇੱਕ ਲੱਕੜ ਛੋਟਾ, ਇੱਕ ਵੱਡਾ ਹੋ ਜਾਂਦਾ ਸੀ। ਤਰਖਾਣਾ ਨੇ ਆਖਿਆ, ਮਹਾਰਾਜ, ਇੱਕ ਲੱਕੜ ਛੋਟਾ ਵੱਡਾ ਹੋਵੇ, ਮੇਚਾ ਨਹੀਂ ਬਣਦਾ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ, ਭਾਈ, ਜਿਹੜਾ ਗੁਰੂ ਘਰ ਦੇ ਵਿੱਚ ਛੋਟਾ ਹੁੰਦਾ ਉਹੀ ਵੱਡਾ ਹੁੰਦਾ, ਕੱਲ੍ਹ ਨੂੰ ਮੇਚਾ ਹੋਣਾ। ਕੱਲ੍ਹ ਨੂੰ ਨਾਪ ਲਿਆ, ਜਿਹੜੀ ਛੋਟੀ ਲੱਕੜ ਸੀ ਉਹ ਵੱਡੀ ਲੱਕੜ ਨਾਲੋਂ ਆਖਿਆ ਲੱਕੜ ਨੂੰ ਹੁਣ ਕੱਟ ਬਣੇ, ਕਹਿੰਦਾ ਲੱਕੜ ਦੇ ਵਿੱਚ ਸ਼ਕਤੀ ਹੋਵੇ, ਇਹ ਲੱਕੜ ਹੁਣ ਕੱਟਣ ਯੋਗ ਨਹੀਂ, ਲੱਕੜ ਪੂਜਣ ਯੋਗ ਹੈ। ਲੱਕੜ ਥੰਮ ਸਾਹਿਬ ਨਾਮ ਹੋ ਕੇ ਪ੍ਰਸਿੱਧ ਵੜ ਦਿੱਤਾ। ਜੋ ਪ੍ਰਾਣੀ ਇੱਥੇ ਆ ਕੇ ਮੱਥਾ ਸਤਨਾ ਦੇ ਕੇ ਅਰਦਾਸ ਕਰਾ ਕੇ ਥੰਮ ਸਾਹਿਬ ਨੂੰ ਜੱਫੀਆਂ ਮਾਰਨਗੇ ਤੇ ਇਹਨਾਂ ਦੀ ਸਾਰੀ ਇੱਛਾ ਮਨੋਕਾਮਨਾ ਪੂਰੀ ਹੋਣਗੀ। ਜਿਨ੍ਹਾਂ ਘਰ ਤੋਂ ਔਲਾਦ ਨਹੀਂ ਹੁੰਦਾ ਤੇ ਹੋਰ ਕੋਈ ਜੀਵਦਾਨੀ ਜਾਂ ਕੋਈ ਬਿਮਾਰੀ ਹੈ ਜਾਂ ਕਾਰੋਬਾਰ ਨਹੀਂ ਚੱਲਦਾ, ਜਿੱਦਾਂ ਭਾਵਨਾ ਹੋਵੇ, ਉਹ ਥੰਮ ਸਾਹਿਬ ਦੇ ਅਰਦਾਸ ਕਰਾ ਕੇ ਜੱਫੀਆਂ ਮਾਰਨ ਨਾਲ ਸਾਰੀ ਇੱਛਾ ਪੂਰਨ ਹੁੰਦੀ। ਪਿਛਲੇ ਪਾਸੇ ਕਮਰੇ ਦਰਸ਼ਨ ਕਰੋ, ਅੰਦਰ ਪੀਲਾ ਚੋਲਾ ਚੜਿਆ ਗੁਰੂ ਥੰਮ ਸਾਹਿਬ। ਉਹ ਸੱਜੇ ਕਮਰਾ ਤਾਕੀ ਸਾਹਿਬ, ਤਾਕੀ ਅੰਦਰ ਆਏ ਸੀ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜੀ। ਉਹ ਤਾਕੀ ਦਰਸ਼ਨ, ਉੱਥੇ ਨਾਲ ਚੱਕੀ ਪਈ ਹੈ, ਮਾਤਾ ਗੁਜਰੀ ਉਹਨਾਂ ਦੀ ਚੱਕੀ।
ਜਿਹੜਾ ਕੁੱਤਾ ਵੇਖ ਰਹੇ ਸਾਹਮਣੇ, ਜਿਹਦੇ ਨਾਲ ਕਿੱਲਾ ਕਰਕੇ ਘੋੜਾ ਬੰਨ੍ਹੇ ਸਨ ਗੁਰੂ ਤੇਗ ਬਹਾਦਰ ਸਾਹਿਬ ਜੀ, ਉਹ ਕਿੱਲਾ ਹਰਾ ਦਿੱਤਾ, ਹਰ ਸ਼ਿੰਗਾਰ ਗੰਗਾ ਦਾ ਕਰਦਾ ਹੈ। ਨਾਲ ਹੀ ਕੁੰਡ ਜਿੱਥੇ ਦੈਂਤਾਂ ਬੈਠਦੇ ਸਨ, ਫਿਰ ਗੰਗਾ ਬਹੁਤ ਦੂਰ ਥਾਂ ਹੋ ਕੇ ਮੁਕੋ ਜਲ ਡੋਲ ਕੇ ਇਸ਼ਨਾਨ ਕੀਤਾ, ਦਰਸ਼ਨ ਕਰੋਗੇ। ਇਹ ਇੱਥੋਂ ਦਾ ਇਤਿਹਾਸ ਸਾਧ ਸੰਗਤ। ਬਾਈ ਜਨਾਂ ਸੰਗਤਾਂ ਨੇ ਗੁਰੂ ਪਾਤਸ਼ਾਹ ਲੰਗਰ ਵਾਸਤੇ ਮਾਧਿਅਮ ਦੇ ਕੇ ਆਪਣਾ ਗੁਰੂ ਘਰ ਦੇ ਦਰਸ਼ਨ ਕਰਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਫਤਿਹ।
ਪਿੱਛੇ ਜਾ ਕੇ ਦਰਸ਼ਨ ਮਸਾਲੇ।
ਚਲੋ ਵੇਖਦੇ ਆ ਤੇਰਾ ਦੇਖਦੇ ਸਾਰਾ ਬਣਿਆ ਜਿਹੜਾ।
ਪਿੱਛੇ ਦਰਸ਼ਨ ਕਰ।
ਇਹ ਲੈ ਲਾ, ਇਸ ਤਰ੍ਹਾਂ ਚੱਲਣ ਦੇ ਨਾਲ। ਚਲੋ ਫੜੋ।
ਪਿੱਛੇ ਚੱਲਦੇ ਆ ਨਾ ਫਿਰ ਉੱਥੇ ਫਿਰ। ਆ ਜਾਓ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਥੰਮ ਸਾਹਿਬ। ਵਾਹਿਗੁਰੂ। ਤਾਕੀ ਸਾਹਿਬ, ਜਿਸ ਰਸਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਸਨੇ ਸੰਗਤਾਂ ਘੋੜਾ ਸਮੇਤ ਅੰਦਰ ਪ੍ਰਵੇਸ਼ ਕੀਤਾ ਸੀ। ਮਾਤਾ ਗੁਜਰੀ ਜੀ ਦੀ ਚੌਕੀ। ਸਾਹਿਬ ਦੀ ਪਹਿਲੀ ਇਮਾਰਤ ਦੀ ਪਹਿਲੀ ਚੁਗਾਠ। ਪੁਰਾਤਨ ਚੁਗਾਠ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਪੁੱਠੇ ਬੰਨੇ ਫੜਿਆ ਵੀਰ ਜੀ। आपकी राजधानी?
ਰਾਜਧਾਨੀ ਪਟਨਾ ਹੀ ਹੈ।
पटना ही है, ओके। राजधानी पटना ही है। गुरु महाराज की जन्म
ਇਹ ਤਾਂ ਮਹਾਰਾਜ ਦਾ ਜਨਮ ਸਥਾਨ ਕਰਕੇ ਬਹੁਤ ਵਧੀਆ ਹੁਣ ਡਿਵੈਲਪਮੈਂਟ ਬਣ ਗਿਆ ਹੈ।
ਰਾਜਧਾਨੀ
ਕਿੰਨਾ ਕਿੰਨਾ ਕੰਮ ਚੱਲਣ ਡਿਆ ਯਾਰ, ਬਿਲਡਿੰਗਾਂ ਬੁਲਡਿੰਗਾਂ ਬਣ ਰਹੀਆਂ।
ਪੂਰਾ ਡਿਵੈਲਪ ਹੋ ਗਿਆ ਪਹਿਲੇ ਨਾਲੋਂ, ਜਦੋਂ ਅਸੀਂ ਆਏ ਹਾਂ ਉਦੋਂ।
ਮੋਦੀ ਕਾ ਯੂਪੀ ਬਿਹਾਰੀ ਬਚਾ ਜਾਂਦਾ ਹਰ ਵਾਰੀ।
ਨਹੀਂ ਨਹੀਂ, ਐਕਚੁਅਲੀ ਉਹਨੇ ਪੰਜਾਬ ਵੱਲ ਵੀ ਵੜਿਆ ਸੀ।
ਹਾਂ, ਪੰਜਾਬ
ਪੰਜਾਬ ਦੇ ਲੋਕਾਂ ਨੇ ਨਾ, ਜਿਹੜੇ ਨੇਤਾਵਾਂ ਨੇ, ਉਹਨਾਂ ਨੇ ਭਗਦੜ ਮਚਵਾਤਾ, ਉਹਦੇ ਵਿੱਚ ਹੀ ਡੰਗ ਪਵਾਤਾ। ਉਹਨੇ ਫਿਰ ਅੰਦਰ ਵੜਨ ਦਾ ਕੋਸ਼ਿਸ਼ ਨਹੀਂ ਕੀਤਾ, ਕਿਉਂਕਿ ਸਰਦਾਰ ਤੋਂ ਵੱਡਾ ਕੋਈ ਨਹੀਂ ਹੈ। ਉਹ ਮਰਨ ਤੋਂ ਵੀ ਅੱਗੇ ਰਹਿੰਦੇ ਆ, ਮਾਰਨ ਤੋਂ ਵੀ ਤੇ ਲੰਗਰ ਚਲਾਉਣ ਦੇ ਵੀ ਹੈ। ਆਏ ਵੀਰ ਜੀ?
ਹਾਂ, ਠੀਕ ਹੈ।
ਕੋਈ ਭਾਵੇਂ ਮੁਸਲਮਾਨਾਂ ਦੇ ਏਰੀਏ ਤੇ ਵੜ ਜਾਓ, ਭਾਵੇਂ ਜਿਹੜੀ ਮਰਜ਼ੀ ਹਿੰਦੂਆਂ ਦੇ ਵਿੱਚ ਵੜ ਜਾਓ, ਤੁਹਾਨੂੰ ਸਤਿਕਾਰ ਮਿਲ ਜਾਣਗੇ।
ਉਹ ਵੈਸਟ ਇੰਡੀਜ਼ ਦਾ ਟਾਪੂ ਆ ਗਿਆ।
ਮਿਲ ਜਾਣਗੇ।
ਹਾਂ।
ਉਹ ਵੈਸਟ ਇੰਡੀਜ਼ ਦਾ ਟਾਪੂ ਆ ਗਿਆ ਵੀਰ ਜੀ।
ਭਾਵੇਂ ਹਿੰਦੂ ਹੋਵੇ, ਭਾਵੇਂ ਮੁਸਲਮਾਨ ਹੋਵੇ, ਗੁਰਦੁਆਰੇ ਸਾਰੇ ਆਉਂਦੇ ਆ।
हमारा चैनल शक्करपारा कर लेना आपने। ਛੇਹਰਟਾ, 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 ਨਵਾਂ ਸ਼ਹਿਰ, ਨਵਾਂ ਸ਼ਹਿਰ, ਬੰਗਾ, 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 ਫਿਰੋਜ਼ਪੁਰ, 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 ਧਾਰੀਵਾਲ, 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 ਅੰਮ੍ਰਿਤਸਰ, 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 ਬਟਾਲਾ, ਬਟਾਲਾ, ਲੁਧਿਆਣਾ, ਲੁਧਿਆਣਾ, ਨਵਾਂ ਪਿੰਡ, ਨਵਾਂ ਪਿੰਡ, ਨਵਾਂ ਪਿੰਡ, ਸੰਗਤਪੁਰਾ, ਸੰਗਤਪੁਰਾ, ਸੰਗਤਪੁਰਾ।
ਵਾਦੀ ਕਚਹਿਰੀਆਂ।
ਮਾਮਾ, ਜਾਣਾ ਕਿੱਥੇ? ਸਾਰੇ ਤੇ ਤੂੰ ਗਿਣਤੇ ਆ।
ਨਵੀਂ ਵਾਦੀ ਕਚਹਿਰੀਆਂ। ਛੇਹਰਟਾ।
ਛੇਹਰਟਾ।
ਛੇਹਰਟਾ, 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 university, university, Khalsa college, Khalsa college, Khalsa college. ਕਚਹਿਰੀਆਂ, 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 ਧਾਰੀਵਾਲ, ਧਾਰੀਵਾਲ, ਧਾਰੀਵਾਲ।
ਸਟੇਸ਼ਨ, ਸ਼ਹੀਦਾਂ ਸਾਹਿਬ।
ਆ ਗਿਆ।
ਸ਼ਹੀਦਾਂ ਸਾਹਿਬ, <laughs>
ਦਰਬਾਰ ਸਾਹਿਬ।
Local, local.
Fatehgarh Churian, Dera Baba Nanak. ਆ ਮੂੰਗਫਲੀ ਦਾ ਢੇਰ ਬੜਾ ਹੋਵੇ। ਇਹ ਥੋੜਾ ਖਾ ਲੈਂਦੇ ਨੇ ਮਾਮਾ।
ਇਹ ਆਪਣਾ ਵੀ ਕੰਮ
ਮੇਰਾ ਇਰਾਦਾ ਬੈਗ ਕੱਪੜਿਆਂ ਵਾਲੀ ਇੱਧਰ ਆਈ ਨਾ, ਮੂੰਗਫਲੀ ਦੀ ਡਿੱਗੀ ਭਰ ਕੇ ਲੈ ਜਾਈਏ। ਲਓ ਜੀ, ਤੁਹਾਨੂੰ ਪਟਨਾ ਸ਼ਹਿਰ ਦੇ ਵੀ ਨਾਲ ਨਾਲ ਦਰਸ਼ਨ ਕਰਾਉਣ ਡਏ ਆ। 50-50 ਜਿਹਾ ਸ਼ਹਿਰ ਆ, ਬਹੁਤ ਸੋਹਣਾ ਵੀ ਆ ਤੇ ਬਹੁਤ ਐਂ ਵੀ ਆ, ਹਨਾ?
ਹਾਂ।
ਹਾਂ।
ਯਾਰ, ਭੀੜ ਭੜੱਕੇ ਵਾਲਾ ਸ਼ਹਿਰ ਆ
ਭੀੜ ਭੜੱਕੇ ਵਾਲਾ ਯਾਰ।
ਉਹਨੂੰ ਮੈਂ ਦੱਸਿਆ ਤਾਂ
ਬਾਹਰ ਰਿੰਗ ਰੋਡ ਜਿਹੜਾ ਬਣ ਰਿਹਾ, ਬਹੁਤ ਟੌਪ ਦਾ। ਜਦੋਂ ਆਪਣੀ ਸਰਕਾਰ ਆਈ, ਅਸੀਂ ਫਤਿਹਗੜ੍ਹ ਦਾ ਸ਼ਹਿਰ ਫਿਰ ਇਦਾਂ ਹੀ ਬਣਾਉਣਾ। ਹਾਂ। ਤੇ ਅਸੀਂ ਬਣਾਉਣਾ ਐਸਾ ਹੋਣਾ, ਬੰਦਾ ਜਿਹੜਾ ਇੱਕ ਵਾਰੀ ਚੜ੍ਹ ਜੇ, ਉਤਰੇ ਨਾ।
ਉਤਰੇ ਨਾ।
ਉੱਤੇ ਹੀ ਘੁੰਮੀ ਜਾਵੇ।
ਬਾਰ-ਬਾਰ ਗੇਟ ਲਾ ਦੇਣੇ ਆ ਵੀ ਹੋਰ ਨਾ ਕੋਈ ਆਵੇ, ਹੈਂ।
ਅਸੀਂ ਪੁਲ ਬਣਾਉਣਾ ਵਾ, ਜਦੋਂ ਜਿਹੜਾ ਬੰਦਾ ਮਗਰੋਂ ਚੜ੍ਹ ਗਿਆ ਨਾ, ਬਸ। ਉਹ ਜੈਕ ਨਾਲ ਲਿਫਟ ਤਾਂ ਚੁੱਕਦਾ ਕਰ ਲਈ।
ਬਸ।
ਤੇ ਭਰਾ 100 ਰੁਪਏ ਦਿੱਤੀਆਂ ਯਾਰ।
ਸਾਡੇ ਬਣਾਏ ਵੀ ਕਾਗਜ਼ ਵਾਲੇ ਹੋਣੇ ਆ। ਕਾਗਜ਼ ਵਾਲੀਆਂ ਗੱਡੀਆਂ ਲੰਘਿਆ ਕਰਨੀਆਂ।
ਲਓ ਜੀ।
ਲਓ ਜੀ, ਉਸਤਾਦ ਜੀ ਹੁਣ ਆਪ ਮੂਹਰੇ ਹੋਣ ਲੱਗੇ।
ਹੁਣ ਉਸਤਾਦ ਹੋਣੀ ਆਪ ਮੂਹਰੇ ਹੋਣਗੇ।
ਆਪ ਕੋਚ ਸਾਹਿਬ ਆਪ ਗੋਲਾ।
ਹਾਂ, ਕੋਚ ਸਾਹਿਬ, ਕੋਚ ਸਾਹਿਬ ਹੋਣੀ ਆਪ।
ਕੋਚ ਸਾਹਿਬ ਗੋਲਾ ਸੁੱਟਣਗੇ। ਕੋਚ ਸਾਹਿਬ ਆ ਤੂੰ।
ਹੁਣ ਕੋਚ ਸਾਹਿਬ ਹੋਣਾਂ ਨੂੰ ਸਟਾਰਟ ਕਰਕੇ ਦੇ ਦਿੱਤਾ ਆ। ਭਰਾਵਾ ਖਿੱਚੋ, ਭਰਾਵਾ। ਹੁਣ ਕੋਚ ਸਾਹਿਬ ਹੋਣੀ ਅਜੇ ਮੇਰੇ ਸਾਹ ਦੋ ਚਾਰ ਵਾਰੀ ਬੰਦ ਕਰਨਗੇ। ਉਹ ਵੇਖ, ਉਹ ਕਿੱਦਾਂ ਵਿੱਚ ਬੈਠਾ, ਤੇਰਾ ਬੜਾ ਟ੍ਰੇਨਡ ਹੁੰਦਾ ਭਰਾਵਾ, ਉਤਰਿਆ। ਉਹਨੂੰ ਰਲ ਮਿਲ ਕੇ ਟੈਂਪੂ ਲੈ ਦਾਂਗੇ, ਤੇਰੇ ਘਰੇ ਨਹੀਂ ਏਡਾ ਦਿੱਤਾ ਜਾਣਾ।
ਆ ਜਾਓ, ਆ ਜਾਓ।
ਰੇਸ ਘੱਟ ਕਰ, ਰੇਸ ਘੱਟ ਰੱਖ, ਇਹਨੂੰ ਆਉਂਦੇ।
ਆ ਜਾਓ, ਝਾੜਾ, ਝਾੜਾ, ਝਾੜਾ।
ਮੋੜ ਲਾ। ਲਓ ਜੀ।
ਮੈਂ ਜੇਸੀਬੀ ਮਸ਼ੀਨਾਂ ਚਲਾ ਲੈਣਾ, ਇਹ ਕਿਹੜੀ ਗੱਡੀ ਗੱਲ ਹੈ?
ਏਦਾਂ ਨਾ ਰੇਸਾਂ ਹੀ ਦੇ।
ਉਹ ਨਹੀਂ ਉਹ ਭਰਾ, ਗਾੜੀ ਰਾਹ ਦਾ ਪਤਾ ਹੀ।
ਇਹਦੇ ਨਾਲ ਬਹਿ, ਮੇਰੇ ਵਾਹ ਸਹਾਰਾ ਜ਼ਰੂਰ।
ਸਹਾਰਾ ਯਾਰ ਹੋਊਗਾ। ਸਹੀ ਘੱਟ, ਰੇਸ ਘੱਟ, ਰੇਸ ਘੱਟ ਰੱਖ, ਉੱਠ ਪੈਂਦੇ ਹੁੰਦੇ ਸੀ। ਲਓ ਜੀ।
ਕਰਦਾ ਜਾਣਾ, ਮੈਨੂੰ ਪਤਾ ਆ, मैं चला लेता हूँ, मैं चैनल भी चला लेता हूँ।
ये पंजाब में इसका ऑटो ही है।
पंजाब में इसका खुद के ऑटो है। ਆਹੋ।
ਫੜ ਕੇ ਆ ਬਣਾ ਮਾਮਾ।
ਆ ਲਓ, ਅੱਗੇ ਕਰ ਲਓ। ਧਿਆਨ ਨਾਲ, ਡਰਾਈਵਰ ਹੋ ਜਾ, ਤੂੰ ਹੱਥ ਨਾ ਛੱਡ ਦੇ ਫੋਨ।
ਸਤਿ ਸ੍ਰੀ ਅਕਾਲ। ਪਿੱਛੋਂ ਵੀ ਧਿਆਨ ਰੱਖੀਂ, ਤਿੰਨ ਪਹੀਏ ਹੁੰਦੇ ਮਾਮਾ ਇਹਦੇ।
ਯਾਰ।
ਕੋਚ ਸਾਹਿਬ, ਬਹੁਤੇ ਕੱਟ ਨਾ ਮਾਰਿਓ। ਬਸ। ਕੋਚ ਸਾਹਿਬ ਹੋਣਾਂ ਨੇ ਰਿਟਾਇਰਮੈਂਟ ਲੈ ਲਈ ਏ।
ਪੂਰਾ ਛੇੜਾ ਛੇੜਾ ਕਰਾਤੀ।
ਛੇੜਾ ਛੇੜਾ।
ਹੁਣ ਅਗਲੇ ਵਲੌਗ 'ਚ ਫੇਰ ਮਿਲਾਂਗੇ।
ਹਾਂ।
ਟਰੱਕ ਆ ਰਹੀ।